ਅਜਨਾਲਾ ਹਲਕੇ ਦੇ ਵਿੱਚ ਰਾਵੀ ਦਰਿਆ ਦਾ ਬੰਨ੍ਹ ਟੁੱਟਣ ਤੋਂ ਬਾਅਦ ਹੜ੍ਹ ਨੇ ਭਿਆਨਕ ਰੂਪ ਧਾਰ ਲਿਆ, ਤਾਂ ਪੰਦਰਾਂ ਹਜ਼ਾਰ ਲੋਕ ਇਸ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ ਤੇ ਦੋ ਹਜ਼ਾਰ ਲੋਕ ਅਜੇ ਵੀ ਪਾਣੀ ਦੇ ਵਿੱਚ ਫਸੇ ਦੱਸੇ ਜਾ ਰਹੇ ਨੇ। ਦਰਅਸਲ ਐਸੇ ਗੰਭੀਰ ਹਾਲਾਤ ਜਿੱਥੇ ਸਰਕਾਰੀ ਪ੍ਰਬੰਧ ਇਸ ਦੇ ਵਿੱਚ ਨਾ ਕਾਫੀ ਨਜ਼ਰ ਆਏ ਨੇ, ਤੇ ਅਜਿਹੇ ਗੰਭੀਰ ਹਾਲਾਤਾਂ ਦੇ ਵਿੱਚ ਸਰਕਾਰੀ ਪ੍ਰਬੰਧ ਨਾ ਕਾਫੀ ਨੇ, ਜਿੱਥੇ ਸਥਾਨਕ ਅਜਿਹੇ ਗੰਭੀਰ ਮਾਹੌਲ ਦੇ ਵਿੱਚ ਜਿੱਥੇ ਸਰਕਾਰੀ ਪ੍ਰਬੰਧ ਨਾ ਕਾਫੀ ਨਜ਼ਰ ਆਏ ਨੇ, ਤਾਂ ਨੌਜਵਾਨਾਂ ਦੇ ਵੱਲੋਂ ਹੁਣ ਆਪਣੇ ਪੱਧਰ ਤੇ ਰਾਹਤ ਕਾਰਜ ਦੀ ਕਮਾਨ ਸੰਭਾਲੀ ਗਈ। ਦਰਜਨ ਦੁਪਹਿਰ ਤੋਂ ਬਾਅਦ ਹੀ ਦਰਜਨ ਨੌਜਵਾਨ ਟਰੈਕਟਰ ਟਰਾਲੀਆਂ ਦੀ ਮਦਦ ਨਾਲ ਪਿੰਡ ਦੇ ਵਿੱਚ ਫਸੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੇ ਵਿੱਚ ਲੱਗੇ ਹੋਏ ਨੇ। ਦੱਸ ਦਈਏ ਕਿ ਕਈ ਥਾਵਾਂ ਤੇ ਪੰਜ ਪੰਜ ਫੁੱਟ ਤੱਕ ਦਾ ਪਾਣੀ ਜਿਹੜਾ ਏ ਉਹ ਖੜਾ ਹੋਇਆ, ਜਿੱਥੇ ਨੌਜਵਾਨ ਉਤਰ ਕੇ ਮਹਿਲਾਵਾਂ, ਬੱਚਿਆਂ ਤੇ ਬਜ਼ੁਰਗਾਂ ਨੂੰ ਸੁਰੱਖਿਅਤ ਬਾਹਰ ਕੱਢ ਰਹੇ ਨੇ। ਤੇ ਸਭ ਤੋਂ ਖਾਸ ਗੱਲ ਇਹ ਹੈ ਕਿ ਇਹ ਸੇਵਾ ਪੂਰੇ ਤਰੀਕੇ ਨਾਲ ਆਪਣੇ ਹੀ ਸਰੋਤਾਂ ਦੇ ਨਾਲ ਕੀਤੀ ਜਾ ਰਹੀ ਹੈ। ਨੌਜਵਾਨ ਆਪਣੇ ਘਰਾਂ ਤੋਂ ਹੀ ਤੇਲ ਭਰ ਭਰ ਕੇ ਆਪਣੀਆਂ ਟਰੈਕਟਰ ਟਰਾਲੀਆਂ ਤੇ ਨੌਜਵਾਨ ਆਪਣੇ ਘਰਾਂ ਤੋਂ ਤੇਲ ਭਰ ਭਰ ਕੇ ਆਪਣੀਆਂ ਟਰੈਕਟਰ ਚਲਾ ਤੇ ਨੌਜਵਾਨ ਆਪਣੇ ਹੀ ਘਰਾਂ ਤੋਂ ਤੇਲ ਭਰ ਭਰ ਕੇ ਆਪਣੀਆਂ ਟਰੈਕਟਰ ਟਰਾਲੀਆਂ ਚਲਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਬਚਾਉਣਾ ਸਾਡਾ ਫਰਜ਼ ਹੈ। ਨੌਜਵਾਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਕਿਸੇ ਵੀ ਸਰਕਾਰੀ ਜਾਂ ਫਿਰ ਨਿੱਜੀ ਸੰਸਥਾ ਤੋਂ ਮਾਲੀ ਸਹਾਇਤਾ ਨਹੀਂ ਲਈ, ਸਿਰਫ ਇਨਸਾਨੀਅਤ ਤੇ ਗੁਰੂ ਮਹਾਰਾਜ ਦੇ ਦੱਸੇ ਹੋਏ ਰਸਤੇ ਤੇ ਉਹ ਨਿਸ਼ਕਾਮ ਭਾਵ ਦੇ ਨਾਲ ਸੇਵਾ ਕਰ ਰਹੇ ਨੇ।
ਉਹ ਤਿਆਰ ਕਰਨ ਦੇ ਆ।
ਇਹ ਹੈਗਾ ਜੀ ਫਤਿਹਗੜ੍ਹ ਚੂੜੀਆਂ ਰੋਡ ਨਹੀਂ ਹੈਗਾ ਜਿਹੜਾ, ਆਹ ਭਾਈ ਭਾਈ ਨੂੰ ਪਤਾ ਹੈਗਾ ਕਿ ਮੰਮੀ ਦਾ ਇਲਾਜ ਕਰਾ ਰਿਹਾ ਉੱਥੇ।
ਕੰਨੀ ਟਰੈਕਟਰ ਹੌਲੀ ਰੱਖੀ।
ਹਾਂਜੀ ਹਾਂਜੀ, ਇਹਨਾਂ ਭਾਈ ਨੂੰ ਪਤਾ ਆ ਤੇ ਮੈਂ ਨੰਬਰ ਸੈਂਡ ਕਰ ਦੂੰਗਾ ਤੁਹਾਨੂੰ ਭਾਈ ਦਾ, ਤੁਸੀਂ ਗੱਲ ਕਰ ਲਿਓ, ਮੇਰਾ ਰੈਫਰੈਂਸ ਪਾ ਦਿਓ ਉਹਨਾਂ ਨਾਲ ਜੀ।
ਅੱਗੇ ਨਾਲੋਂ ਵੱਧ ਗਿਆ ਜਾਂ ਪਾਣੀ ਓਏ।
ਹਾਂ।
ਉਰੇ ਉਰੇ ਰੱਖ, ਉਰੇ ਰੱਖ, ਉਰੇ ਰੱਖ। ਕੰਡੇ ਦੇ ਖਾਨ, ਕੰਡੇ ਦੇ ਖਾਨ। ਹੈਲੋ, ਪਾਣੀ ਬਸ ਚੱਲੀ ਜਾਂਦਾ, ਪਾਣੀ ਦਾ ਤਾਂ ਬਹੁਤ ਸਹੀ ਆ।
ਪਾਣੀ ਦਾ
ਮੇਲਾ ਹੀ ਆ ਕਿ ਇਹਨਾਂ ਨੇ ਪਹਾੜਾਂ ਦੇ ਮੇਲਾ ਮੇਲਾ ਹੀ ਵੇਖਣ। ਲੋਕ ਭੈਣ ਚੋਦ ਰੋਣ ਡੇ, ਡੁੱਬਣ ਡੇ ਨੇ। ਇਹਨਾਂ ਦੇ ਭਾਂ ਦੀ ਭੈਣ ਬਣਿਆ, ਪਿਕਨਿਕ ਬਣਿਆ।
ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਜੀ ਸੰਨੀ ਆ ਵੀਰੇ।
ਕਿਹੜਾ ਪਿੰਡ ਹੈ ਜੀ ਆਪਣਾ?
ਆਪਾਂ ਦਾਦੂਪੁਰ ਤੋਂ ਆ, ਮਜੀਠੇ ਦੇ ਕੋਲੋਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਨ ਦੇ ਜੇ? ਕੀ ਪੇਡ ਜੇ ਜਾਂ ਸੇਵਾ ਚ ਕਰਨ ਦੇ ਜੇ?
ਨਹੀਂ ਜੀ, ਬਿਲਕੁਲ ਅਸੀਂ ਸੇਵਾ ਤੇ ਕਰਨ ਦੇ ਆ। ਕੱਲ ਦਾ ਜਦੋਂ ਵੀ ਸਾਨੂੰ ਮਤਲਬ ਇਸ ਚੀਜ਼ ਦਾ ਪਤਾ ਲੱਗਾ ਏ ਕਿ ਇੱਥੇ ਇਹ ਮੁਸੀਬਤ ਆ ਗਈ ਹੈ, ਤੇ ਅਸੀਂ ਕੱਲ ਦੇ ਹੀ ਦੁਪਹਿਰਾਂ ਦੇ ਇੱਥੇ ਆ, ਰਾਤ ਦੇ ਦੋ ਵਜੇ ਤੱਕ ਵੀ ਇੱਥੇ ਰਹੇ ਆ, ਹੁਣ ਵੀ ਸਵੇਰ ਦੇ ਇੱਥੇ ਆ।
ਹੂੰ ਹੂੰ ਹੂੰ
ਕੁਝ ਅਸੀਂ ਬੰਦੇ ਰੈਸਕਿਊ ਕਰਕੇ ਲਿਆ ਰਹੇ ਆ, ਕੋਈ ਉਧਰੋਂ ਰਾਸ਼ਨ ਲੈ ਕੇ ਆ ਰਹੇ ਆ।
ਕਿੰਨੇ ਕੁ ਬੰਦੇ ਹੁਣ ਤੱਕ ਤੁਸੀਂ ਰੈਸਕਿਊ ਕਰ ਲਏ?
ਅਸੀਂ ਜ਼ਿਆਦਾ ਨਹੀਂ ਤਾਂ ਤੀਹ ਚਾਲੀ ਪੰਜਾਹ ਬੰਦੇ ਰੈਸਕਿਊ ਕਰਕੇ ਖੜੇ ਆ। ਨਾਲ ਐਨਡੀਆਰਐਫ ਦੀਆਂ ਬੋਟਾਂ ਉਧਰ ਸਮਾਧਵਾ ਗੁਰਦੁਆਰੇ ਕੋਲੇ ਛੱਡ ਕੇ ਆਏ ਆ, ਤੇ ਉਧਰੋਂ ਫਿਰ ਨਾਲ ਹੀ ਅਸੀਂ
ਅਗਲੇ ਬੰਨੇ ਅਗਲੇ ਬੰਨੇ ਕੀ ਹਾਲਾਤ ਨੇ ਹੁਣ?
ਅਗਲੇ ਬੰਨੇ ਅਗਲੇ ਬੰਨੇ ਪਾਣੀ ਬਹੁਤ ਆ ਜੀ, ਹਜੇ ਵੀ
ਹਾਲਾਤ ਬਹੁਤ ਮਾੜੇ ਆ ਜੀ।
ਅੱਛਾ
ਪਾਣੀ ਇੱਧਰ ਮਤਲਬ ਹੁਣ ਫਤਿਹਗੜ੍ਹ ਵਾਲੀ ਸਾਈਡ ਨੂੰ ਮਾਰ ਕਰ ਰਿਹਾ ਹੈ ਜ਼ਿਆਦਾ।
ਅੱਛਾ।
ਦੇਖੋ ਹੁਣ ਅੱਗੇ ਜੋ ਵੀ ਆ, ਕੀ ਕਹਿ ਸਕਦੇ ਆ।
ਕਿਹੋ ਜਿਹਾ ਮਹਿਸੂਸ ਕਿਹੋ ਜਿਹਾ ਮਹਿਸੂਸ ਹੋ ਰਿਹਾ ਤੁਹਾਨੂੰ ਲੋਕਾਂ ਦੀ ਮਦਦ ਕਰਨ ਵਾਸਤੇ?
ਵਾਹਿਗੁਰੂ ਭਲਾ ਹੀ ਕਰੇ ਸੱਚੇ ਪਾਤਸ਼ਾਹ।
ਮਹਿਸੂਸ ਮੁਸੀਬਤ ਦੇ ਵੇਲੇ ਸਾਰਿਆਂ ਨੂੰ ਇੱਕ ਦੂਜੇ ਦੇ ਕੰਮ ਆਉਣਾ ਚਾਹੀਦਾ, ਬਸ ਇਹੀ ਆ। ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਆ ਵੀ ਜਿਹੜਾ ਵੀ ਕੋਈ ਕਿਸੇ ਦੇ ਕਿਸੇ ਵੀ ਤਰੀਕੇ ਨਾਲ ਕੰਮ ਆ ਸਕਦਾ, ਉਹ ਕਰੋ।
ਹੂੰ ਹੂੰ ਕਿੰਨੇ ਘੰਟੇ ਤੋਂ ਲਗਾਤਾਰ ਚੱਲ ਰਹੇ ਤੁਸੀਂ ਹੁਣ?
ਪਾਣੀ
ਅਸੀਂ ਤੁਸੀਂ ਅਸੀਂ ਲਾ ਲਓ ਜੀ ਕੱਲ ਦੁਪਹਿਰ ਦੇ ਇੱਥੇ ਹੀ ਆ ਜੀ।
ਅੱਛਾ।
ਹਾਂ, ਮਤਲਬ ਚੌਵੀ ਘੰਟੇ ਤੋਂ।
ਆਪਾਂ ਮਾਨ ਸਾਹਿਬ ਦੇ ਮਾਨ ਸਾਹਿਬ ਦੇ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦਾ।
ਬਿਲਕੁਲ ਜੀ, ਬਿਲਕੁਲ
ਇਹ ਆਪਾਂ ਕਹੀਏ ਵੀ ਭਾਵਨਾ ਜਿਹੜੀ ਆ ਸਾਡੇ 'ਚ ਸੇਵਾ ਦੀ ਜ਼ਿਆਦਾ ਆ, ਇਸ ਕਰਕੇ ਅਸੀਂ ਲੋਕ ਇੱਕ ਦੂਜੇ ਦੀ ਸੇਵਾ ਜਿਹੜੀ ਉਹ ਕਰ ਰਹੇ ਹਾਂ।
ਬਿਲਕੁਲ ਜੀ। ਜਦੋਂ ਮੁਸੀਬਤ ਆਪਣਿਆਂ ਤੇ ਆਈ ਆ, ਇਹ ਇਹ ਕਿਸੇ ਬਗਾਨੇ ਤੇ ਤੇ ਆਈ ਨਹੀਂ ਆ, ਸਾਰੇ ਆਪਦੇ ਹੀ ਆ।
ਹੂੰ ਹੂੰ
ਜਦੋਂ ਆਪਦਿਆਂ ਤੇ ਮੁਸੀਬਤ ਆਈ ਤੇ ਜੇ ਆਪਦੇ ਹੀ ਨਾ ਕੋਲੇ ਲੱਗੇ ਤਾਂ ਫਿਰ ਕੌਣ ਲੱਗੇਗਾ ਜੀ?
ਹੂੰ
ਇਹ ਚੀਜ਼।
ਬਹੁਤ ਬਹੁਤ ਵੱ- ਮੇਰਾ ਨਾਮ ਸਿਮਰਜੀਤ ਸਿੰਘ ਜੀ, ਪਿੰਡ ਦਾਦੂਪੁਰਾ।
ਹਾਂਜੀ, ਆਪਣਾ ਨਾਮ ਬੋਲੋ ਭਾਜੀ ਆਪਣਾ। ਤੇ ਕਿਹੜਾ ਪਿੰਡ ਹੈ ਜੀ ਆਹ? ਠੀਕ ਹੈ ਜੀ।
ਇੱਥੇ ਸੇਵਾ ਲਈ ਆਏ ਹੋਏ ਆ ਜੀ।
ਕਿਹੜਾ ਪਿੰਡ ਹੈ ਜੀ ਆ ਜਿੱਥੇ?
ਇਹ ਪਿੰਡ ਰਮਦਾਸ ਜੀ।
ਠੀਕ ਹੈ ਜੀ। ਕਿੰਨੇ ਲੋਕਾਂ ਨੂੰ ਰੈਸਕਿਊ ਕਰ ਚੁੱਕੇ ਜੀ?
ਅਸੀਂ ਤਕਰੀਬਨ ਪੰਜ ਛੇ ਸੌ ਬੰਦਾ ਰੈਸਕਿਊ ਕਰ ਚੁੱਕੇ ਹਾਂ ਜੀ।
ਅੱਛਾ,
ਹਾਂਜੀ,
ਇਸੇ ਪਿੰਡ ਦੇ ਹੀ ਹੋ?
ਕਿੰਨਾ ਚਿਰ ਹੋ ਗਿਆ ਤੁਹਾਨੂੰ ਲੱਗਿਆਂ ਨੂੰ?
ਸਾਂ ਹੀ ਕੱਲ ਦੁਪਹਿਰ ਦੇ ਲੱਗੇ ਹੋਏ ਆ ਜੀ, ਇੱਕ ਵਜੇ ਦੇ ਜੀ।
ਅੱਛਾ, ਕੋਈ ਪੈਸਾ ਪੂਹਾ ਜਾਂ ਸੇਵਾ ਚ?
ਹਾਂਜੀ, ਨਾ ਜੀ ਨਾ, ਸੇਵਾ ਬਾਬੇ ਨਾਨਕ ਨੇ ਸੇਵਾ ਹੀ ਬਖਸ਼ੀ, ਸੇਵਾ ਹੀ ਕਰ ਰਹੇ ਆ ਜੀ।
ਸੇਵਾ। ਹਾਂ ਹਾਂ। ਅੱਛਾ, ਤੇਲ ਪਾਣੀ ਦਾ ਸਾਰਾ
ਠੀਕ ਹੈ, ਕੋਈ ਕਿਸੇ ਚੀਜ਼ ਦੀ ਲੋੜ ਨਹੀਂ, ਬਾਬੇ ਨੇ ਬੜਾ ਕੁਝ ਦਿੱਤਾ ਵਾਹਿਗੁਰੂ ਨੇ।
ਅ, ਸਾਰਾ ਕੁਝ ਕੋਲੋਂ ਖਰਚਦੇ ਜੇ?
ਹਾਂਜੀ ਹਾਂਜੀ, ਪਰਮਾਤਮਾ ਦਾ ਦਿੱਤਾ ਬੜਾ ਕੁਝ ਹੈ ਜੀ, ਕਿਸੇ ਚੀਜ਼ ਦੀ ਲੋੜ ਨਹੀਂ।
ਠੀਕ ਹੈ।
ਸੇਵਾ ਦੇ ਭੁੱਖੇ ਆ ਜੀ, ਸੇਵਾ ਕਰ ਰਹੇ ਆ ਜੀ, ਸੇਵਾ ਕਰ ਰਹੇ ਹਾਂ ਡਟ ਕੇ।
ਗੁਰੂ ਘਰ ਹੈ ਰਮਦਾਸ, ਉਹਦੀ ਸੇਵਾ ਕਰ ਰਹੇ ਤੁਸੀਂ ਤੇ ਲੋਕਾਂ ਦੇ ਨਾਲ ਜਿਹੜਾ।
ਹਾਂਜੀ, ਨਹੀਂ, ਲੋਕਾਂ ਦੀ ਲੋਕਾਂ ਦੀ ਸੇਵਾ ਕਰ ਰਹੇ ਆ ਜੀ, ਲੋਕ ਭਲਾਈ।